ਵਾਰਡ ਨੰਬਰ ਸੰਤਾਲੀ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਬੀਬੀ ਕਿਰਨਜੀਤ ਕੌਰ ਵੱਲੋਂ ਜਿੱਤ ਪ੍ਰਾਪਤ ਕਰਨ ਦੀ ਖੁਸ਼ੀ ਦੇ ਵਿੱਚ ਇਲਾਕਾ ਨਿਵਾਸੀਆਂ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ, ਸਗੇ ਸੰਬੰਧੀਆਂ ਵੱਲੋਂ ਇੱਕੀ ਦਸੰਬਰ ਵਾਲੇ ਦਿਨ ਬੀਬੀ ਕਿਰਨਜੀਤ ਕੌਰ ਦੇ ਜਿੱਤਣ ਦੀ ਖੁਸ਼ੀ ਵਿੱਚ ਭੰਗੜੇ ਪਾਏ ਗਏ ਅਤੇ ਇਲਾਕਾ ਨਿਵਾਸੀ ਇਸ ਜਿੱਤ ਤੋਂ ਬਹੁਤ ਖੁਸ਼ ਹੋਏ ਅਤੇ ਸਭਨਾਂ ਨੇ ਮਿਲ ਕੇ ਇੱਕ ਦੂਜੇ ਨਾਲ ਇਸ ਖੁਸ਼ੀ ਨੂੰ ਸਾਂਝਾ ਕੀਤਾ ਤੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਇਸ ਮੌਕੇ ਨਵ ਨਿਯੁਕਤ ਕੌਂਸਲਰ ਬੀਬੀ ਕਿਰਨਜੀਤ ਕੌਰ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਹਰ ਵੇਲੇ ਵਾਰਡ ਵਾਸੀਆਂ ਦੀ ਸੇਵਾ ਵਿੱਚ ਉਹ ਹਾਜ਼ਰ ਰਹਿਣਗੇ ਅਤੇ ਆਉਣ ਵਾਲੇ ਦਿਨਾਂ ਵਿੱਚ ਵਾਰਡ ਵਿੱਚ ਵਿਕਾਸ ਕਾਰਜਾਂ ਵਿੱਚ ਤੇਜ਼ੀ ਲਿਆਂਦੀ ਜਾਵੇਗੀ। ਇਸ ਮੌਕੇ ਬੀਬੀ ਕਿਰਨਜੀਤ ਕੌਰ ਨੇ ਇਸ ਜਿੱਤ ਦਾ ਪੂਰਾ ਸ਼੍ਰੇਅ ਡਾਕਟਰ ਨਿੱਜਰ ਅਤੇ ਹਾਈਕਮਾਂਡ ਨੂੰ ਦਿੱਤਾ, ਜਿਨ੍ਹਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ ਅਤੇ ਲੋਕਾਂ ਨੂੰ ਇਸ ਜਿੱਤ ਦੀ ਖੁਸ਼ੀ ਦੇ ਵਿੱਚ ਵਧਾਈ ਦਿੱਤੀ, ਜਿਨ੍ਹਾਂ ਸਦਕਾ ਉਹ ਇਸ ਜਿੱਤ ਨੂੰ ਹਾਸਲ ਕਰਨ ਦੇ ਵਿੱਚ ਕਾਮਯਾਬ ਹੋਏ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ? ਵਾਰਡ ਨੰਬਰ ਸੰਤਾਲੀ ਤੋਂ ਤੁਸੀਂ ਵੱਡੀ ਲੀਡ ਦੇ ਨਾਲ ਜਿੱਤੇ ਹੋ।
ਹਾਂਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੇਰੀ ਜਨਤਾ, ਮੈਂ ਪਹਿਲੇ ਦਿਲੋਂ ਹੀ ਜੋ ਤੁਰੀ ਹਾਂ ਤੇ ਜਨਤਾ ਨੂੰ ਕਹਿਣੀ ਤੁਸੀਂ ਰੱਬ ਦਾ ਰੂਪ ਹੈ। ਅੱਜ ਰੱਬ ਦੇ ਰੂਪ ਨੇ ਮੈਨੂੰ ਫਰਸ਼ ਤੋਂ ਚੁੱਕ ਕੇ ਅਰਸ਼ 'ਤੇ ਪਹੁੰਚਾ ਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਨਾਲ ਆਪਣੇ ਡਾਕਟਰ ਸਾਹਿਬ ਦਾ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ, ਤਾਂ ਅੱਜ ਮੈਂ ਉਹਨਾਂ ਦੀ ਉਮੀਦ 'ਤੇ ਪੂਰੀ ਖਰੀ ਉਤਰੀ ਹਾਂ। ਬਾਕੀ ਜੋ ਮੇਰੇ ਇਲਾਕੇ ਦੇ ਮੈਂ ਵਾਅਦੇ ਕਰਕੇ ਆਈ, ਉਹ ਤੋਂ ਮੈਂ ਮੁਕਰਾਂਗੀ ਨਹੀਂ। ਟਾਈਮ ਨਾਲ ਜੇ ਸਾਡਾ ਪੂਰੇ ਉਹਨਾਂ ਦੇ ਇਲਾਕੇ ਸੁਧਾਰ ਹਰ ਚੀਜ਼ ਕਰਾਂਗੀ। ਇੱਕ ਗੱਲ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹਾਂਗੀ, ਅੱਜ ਖੁਸ਼ੀ ਤੇ ਬਹੁਤ ਆ, ਅੱਜ ਮੈਂ ਮਨਾਵਾਂਗੀ, ਕੱਲ੍ਹ ਤੋਂ ਮੈਂ ਕੋਈ ਖੁਸ਼ੀ ਨਹੀਂ ਮਨਾ ਸਕਦੀ, ਕਿਉਂਕਿ ਸਾਡੇ ਜਿਹੜੇ ਦਸਮ ਪਾਤਸ਼ਾਹ ਪਿਤਾ ਜੀ, ਉਹਨਾਂ ਦੇ ਪੂਰੇ ਪਰਿਵਾਰ ਦਾ ਸਾਨੂੰ ਪਤਾ ਬਹੁਤ ਦੁੱਖ ਦਾ ਟਾਈਮ ਹੈ। ਇਸ ਲਈ ਮੈਂ ਤੀਹ ਤਰੀਕ ਇੱਕ ਤਰੀਕ ਤੱਕ ਸ਼ਹੀਦੀ ਦਿਹਾੜਿਆਂ ਨੂੰ ਵੀ ਪੂਰਾ ਮਾਣ ਦੇਵਾਂਗੀ।
ਸ਼ਹੀਦੀ ਦਿਹਾੜੇ ਚੱਲਦੇ।
ਇਸ ਲਈ ਮੈਂ ਹਜੇ ਕੋਈ ਖੁਸ਼ੀ ਨਹੀਂ ਕਰਾਂਗੀ। ਨਵੇਂ ਸਾਲ 'ਤੇ ਨਵੀਆਂ ਖੁਸ਼ੀਆਂ ਜ਼ਰੂਰ ਕਰਾਂਗੀ। ਥੋੜ੍ਹਾ ਥੋੜ੍ਹਾ ਸਾਰੇ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਅਹੰਕਾਰ ਹੰਕਾਰੀਆਂ ਦਾ ਤੋੜਿਆ
ਤੁਹਾਨੂੰ ਬੋਲ ਤੁਹਾਨੂੰ ਉਧਰ ਤੋਂ।
ਔਰ ਇੱਕ ਇੱਕ ਵੋਟ ਮੇਰੇ ਬਹੁਤ ਹੀ ਸਤਿਕਾਰਯੋਗ ਵੋਟਰ ਸਾਹਿਬਾਨਾਂ ਨੇ ਮੇਰੇ ਹਲਕੇ ਦੇ ਵਿੱਚ ਪਾ ਕਰਕੇ ਵਾਰਡ ਨੰਬਰ ਸੰਤਾਲੀ ਦੇ ਵਿੱਚ ਮੇਰੀ ਵੱਡੀ ਭੈਣ ਕਿਰਨਜੀਤ ਕੌਰ ਨੂੰ ਪਾ ਕਰਕੇ ਵੱਡੀ ਲੀਡ ਦੇ ਨਾਲ ਜਿਤਾਇਆ। ਔਰ ਮੈਂ ਕੋਈ ਅਲਫਾਜ਼ ਹੀ ਨਹੀਂ ਹੈ, ਜਿੰਨੇ ਵੀ ਕਵਾਂ ਉਨੇ ਹੀ ਘੱਟ ਆ। ਉਹਨਾਂ ਦਾ ਕਿੰਨਾ ਕਿੰਨਾ ਧੰਨਵਾਦ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜਿਹਨੇ ਵੀ ਹੋ ਸਕਦਾ ਉਹਨਾਂ ਧੰਨਵਾਦ।
ਸਿੰਘ ਸਾਹਿਬ, ਇਸ ਲੀਡ ਨੂੰ ਜਿੱਤਣ ਵਾਸਤੇ ਕਾਫੀ ਮੁਸ਼ਕਲਾਂ ਇਹਨਾਂ ਨੇ ਸਹੀਆਂ ਨੇ, ਕਾਫੀ ਮੁਸ਼ਕਲਾਂ ਤੋਂ ਬਾਅਦ ਇਹ ਜਿੱਤ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਮੁਸ਼ਕਲਾਂ ਸੀ, ਉਹਨਾਂ ਨੇ ਗੁੰਡਾਗਰਦੀ ਤੋਂ ਕੋਈ ਕਮੀ ਨਹੀਂ ਛੱਡੀ।
ਉਹਨਾਂ ਨੇ ਸਾਡੇ ਨਾਲ ਕਿਸੇ ਕਿਸਮ ਦਾ ਝਗੜਾ ਹਰ ਤਰੀਕੇ ਦਾ ਕਰਨ ਤੋਂ ਕੋਈ ਕਮੀ ਨਹੀਂ ਛੱਡੀ, ਲੇਕਿਨ ਮੇਰੀ ਭੈਣ ਨੇ ਭਰੋਸਾ ਗੁਰੂ ਰਾਮਦਾਸ ਤੇ ਰੱਖਿਆ, ਬਾਬਾ ਦੀਪ ਸਿੰਘ ਤੇ ਰੱਖਿਆ। ਉਹਨਾਂ ਨੇ ਇੱਕੋ ਭਰੋਸੇ ਤੇ ਕਿ ਤੇਰੇ ਭਰੋਸੇ ਬੈਠੇ ਆ, ਜੋ ਤੂੰ ਕਰੇਗਾ ਸਾਡੀ ਝੋਲੀ ਪਾ ਦੇਗਾ। ਲੇਕਿਨ ਇੱਕ ਇੱਕ ਮਤ ਮੋ ਵੋਟ ਜਿਹੜੀ ਹੈ, ਉਹ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰਕੇ ਉਹਨਾਂ ਕੋਲੋਂ ਇਹਨਾਂ ਦੀ ਝੋਲੀ ਵਿੱਚ ਪਵਾ ਕੇ ਇਹਨਾਂ ਨੂੰ ਵੱਡੀ ਜਿੱਤ ਪ੍ਰਾਪਤ ਕਰਵਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਰਡ ਨੰਬਰ ਸੰਤਾਲੀ ਤੋਂ ਮੇਰੀ ਛੋਟੀ ਭੈਣ ਬੀਬੀ ਕਿਰਨਜੀਤ ਕੌਰ ਬੱਬਰ ਦੀ ਜਿਹੜੀ ਜਿੱਤ ਹੋਈ ਆ, ਇਹ ਹੱਕ ਤੇ ਸੱਚ ਦੀ ਜਿੱਤ ਹੋਈ ਆ। ਤੇ ਸਮੂਹ ਇਲਾਕਾ ਨਿਵਾਸੀਆਂ ਦੇ ਵਾਰਡ ਨੰਬਰ ਸੰਤਾਲੀ ਤੇ ਹੋਰ ਵੀ ਸ਼ਹਿਰ ਦੇ ਜਿਹੜੇ ਵਿਅਕਤੀ ਕੰਮ ਕੋਈ ਕਹਿਣਗੇ, ਵਿੱਤ ਤੋਂ ਬਾਹਰ ਹੋ ਕੇ ਵੀ ਸਾਡੀ ਭੈਣ ਉਹਦੇ ਉੱਤੇ ਖਰੀ ਉਤਰੇਗੀ ਤੇ ਸਾਰਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਦੇ ਕੇ ਤਰੱਕੀ ਦੇ ਰਾਹ ਤੇ ਆਪਣੇ ਪੰਜਾਬ ਸਟੇਟ ਨੂੰ ਲਿਆਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੀ ਭੈਣ ਕਿਰਨਜੀਤ ਕੌਰ ਬੱਬਰ, ਇਹ ਨਿਹਾਇਤ, ਪਹਿਲਾਂ ਵੀ ਤੁਹਾਨੂੰ ਮੈਂ ਕਿਹਾ ਸੀ ਔਰ ਅੱਜ ਵੀ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਨਿਹਾਇਤ ਸ਼ਰੀਫ ਔਰ ਇਮਾਨਦਾਰ ਬੰਦੇ ਨੇ। ਅੱਜ ਤੁਸੀਂ ਇਹਨਾਂ ਦਾ ਵਿਸ਼ਵਾਸ ਜਿੱਤਿਆ ਏ। ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿੰਨਾ ਜਿੰਨਾ ਤੁਸੀਂ ਇਹਨਾਂ ਦਾ ਵਿਸ਼ਵਾਸ ਜਿੱਤਿਆ ਏ, ਇਹ ਜਿੱਤੇ ਨੇ, ਤੁਹਾਡਾ ਕੋਈ ਇਲਾਕੇ ਦਾ ਕੰਮ, ਸੀਵਰੇਜ ਦਾ, ਪਾਣੀ ਦਾ, ਕਿਸੇ ਆਉਣ ਜਾਣ ਬੰਦੇ ਦਾ, ਕੋਈ ਕਚਹਿਰੀ ਥਾਣੇ ਦਾ ਕੰਮ ਹੋਵੇ, ਦਿਨ ਰਾਤ, ਅੱਧੀ ਰਾਤ, ਦਿਨੇ ਦੁਪਹਿਰੀ, ਜਦੋਂ ਮਰਜ਼ੀ ਫੋਨ ਕਰੋ, ਤੁਹਾਡੀ ਸੇਵਾ 'ਚ ਹਰ ਵੇਲੇ ਹਾਜ਼ਰ ਰਹਿਣਗੇ। ਜਿਹੜੇ ਲੋਕ ਮਾੜੇ ਅਨਸਰ ਇਹਨਾਂ ਬਾਰੇ ਮਾੜਾ ਬੋਲਦੇ ਸਨ, ਮਾੜੀਆਂ ਹਰਕਤਾਂ ਕਰਦੇ ਸਨ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ, ਕਿਉਂਕਿ ਰੱਬ ਹਮੇਸ਼ਾ ਉਸ ਬੰਦੇ ਨੂੰ ਉਸ ਬੰਦੇ ਨੂੰ ਉਸ ਜਗ੍ਹਾ ਜ਼ਰੂਰ ਖੜਦਾ ਜਿਸ ਬੰਦੇ ਦਾ ਹੰਕਾਰ ਤੋੜਦਾ ਹੈ। ਠੀਕ ਹੈ, ਇਹ ਬੰਦੇ ਤੁਹਾਨੂੰ ਪਹਿਲਾਂ ਵੀ ਕਿਹਾ, ਇਮਾਨਦਾਰ ਦੇ ਇਮਾਨਦਾਰ ਰਹਿਣਗੇ ਔਰ ਆਪ ਜੀ ਦੀ ਸੇਵਾ ਚੌਵੀ ਘੰਟੇ ਕਰਦੇ ਰਹਿਣਗੇ। ਇੰਨੀ ਗੱਲ ਕਹਿੰਦਾ ਹੋਇਆ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।